CM Bhagwant Mann ਵਿਰੋਧੀ ਧਿਰਾਂ ਦੇ ਖਿਲਾਫ ਵੱਡਾ ਬਿਆਨ ਜਾਰੀ ਕਰਦੇ ਨਜ਼ਰ ਆ ਰਹੇ ਨੇ। ਵਿਰੋਧੀ ਧਿਰ, ਪੰਜਾਬ ਦੇ ਵਿਰੋਧੀ ਧਿਰ ਜਿਹੜੇ ਨੇ, ਉਹ ਸਾਫ਼ ਤੌਰ ਦੇ ਉੱਤੇ CM Bhagwant Mann ਨੂੰ ਘੇਰਦੇ ਨੇ, ਆਏ ਦਿਨ CM Bhagwant Mann ਦੇ ਖਿਲਾਫ ਬੋਲਦੇ ਨੇ। ਔਰ ਹੁਣ ਜਦੋਂ 26 ਜਨਵਰੀ ਦੀ ਝਾਕੀ ਦਾ ਮਸਲਾ ਸੀ, ਉਦੋਂ ਵੀ ਡਟ ਕੇ CM Bhagwant Mann ਦੇ ਬਕੌਲ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਹੈ, ਉਹਨਾਂ ਤੇ ਨਿਸ਼ਾਨੇ ਵੀ ਸਾਧੇ ਗਏ ਨੇ। ਕਿਹਾ ਗਿਆ ਕਿ 26 ਜਨਵਰੀ ਦੀ ਝਾਕੀ ਦੇ ਵਿੱਚ CM Bhagwant Mann ਤੇ arvind kejriwal ਦੀ ਫੋਟੋ ਸੀ, ਇਸ ਕਰਕੇ ਉਸ ਨੂੰ ਨਹੀਂ ਇਨਕਲੂਡ ਕੀਤਾ ਗਿਆ। CM Bhagwant Mann ਨੇ ਉਸ ਉੱਤੇ ਵੀ ਸਾਰਿਆਂ ਦੇ ਖਦਸ਼ੇ ਕੱਢ ਦਿੱਤੇ ਨੇ ਔਰ ਨਾਲ ਦੀ ਨਾਲ CM Bhagwant Mann ਨੇ ਵਿਰੋਧੀ ਪਾਰਟੀਆਂ ਦਾ ਡਟ ਕੇ ਵਿਰੋਧ ਕੀਤਾ। ਉਹਨਾਂ ਨੇ ਸਾਫ਼ ਤੌਰ ਤੇ ਅਕਾਲੀ ਤੇ ਕਾਂਗਰਸੀਆਂ ਨੂੰ ਇੱਕੋ ਫਾਹੇ ਟੰਗਣ ਦੀ ਕੋਸ਼ਿਸ਼ ਕੀਤੀ। CM Bhagwant Mann ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਦੋ ਪੀੜ੍ਹੀਆਂ ਇਹਨਾਂ ਪਾਰਟੀਆਂ ਨੇ ਸਾਡੀਆਂ ਗਾਲ ਦਿੱਤੀਆਂ ਨੇ, ਤਬਾਹ ਕਰ ਦਿੱਤੀਆਂ ਨੇ, ਪਰ ਹੁਣ ਇਸ ਤਰ੍ਹਾਂ ਨਹੀਂ ਹੋਵੇਗਾ। CM Bhagwant Mann ਨੇ ਸਾਫ਼ ਕਰ ਦਿੱਤਾ ਹੈ ਕਿ ਵਿਰੋਧੀ ਧਿਰਾਂ ਨੇ ਹੁਣ ਤੱਕ ਜੋ ਕੁਝ ਕੀਤਾ ਹੈ, ਉਸ ਦਾ ਲੇਖਾ ਜੋਖਾ CM Bhagwant Mann ਤੇ aam aadmi party ਦੀ ਸਰਕਾਰ ਕਰੇਗੀ। ਵਿਰੋਧੀ ਪਾਰਟੀਆਂ ਦੇ ਖਿਲਾਫ ਡਟ ਕੇ CM Bhagwant Mann ਬੋਲਦੇ ਨਜ਼ਰ ਆ ਰਹੇ ਨੇ। ਆਪਣੇ ਇਹਨਾਂ ਬਿਆਨਾਂ ਦੇ ਵਿੱਚ ਕਿਹਦਾ ਕਿਹਦਾ ਜ਼ਿਕਰ ਕੀਤਾ ਹੈ, ਕਿਹੜੀ ਕਿਹੜੇ ਵਿਰੋਧੀ ਆਗੂ ਦਾ ਜ਼ਿਕਰ ਕੀਤਾ, ਤਾਂ ਸੁਣ ਲੈਂਦੇ ਹਾਂ।
ਮੈਂ ਵੀ ਫਿਰ ਬੋਲਣ ਵਾਲਾ ਕੰਮ ਹੀ ਕੀਤਾ। ਮੈਂ ਪਹਿਲਾਂ ਕੈਸਟਾਂ ਕੁਸਟਾਂ 'ਚ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ। ਤੁਹਾਨੂੰ ਸਿੱਧੇ ਹੋਏ ਹੋਏ ਨਾ ਸਾਰੇ, ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ 'ਚ ਇਮਾਨਦਾਰੀ ਹੈ। ਜੇ ਥੋੜ੍ਹੀ ਵੀ ਉਹ ਬੇਈਮਾਨੀ ਹੋ ਗਈ, ਥੋੜ੍ਹਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਸੇ ਖਾਣ ਦਾ ਜਾਂ ਕੋਈ ਹੋਰ ਗਰੁੱਪਿਜ਼ਮ ਦਾ ਜਾਂ ਕੋਈ ਉਹਦਾ ਲੱਗ ਗਿਆ ਆਰੋਪ, ਫਿਰ ਮੈਂ ਨਹੀਂ ਬੋਲ ਸਕਦਾ, ਫਿਰ ਮੈਂ ਕਾਣਾ ਹੋ ਜਾਊਂਗਾ। ਸੋ ਮੈਂ ਇਸੇ ਕਰਕੇ ਇੱਕੋ ਕਹਿੰਦਾ, ਉਹ ਕਹਿੰਦਾ ਝਾਕੀ 'ਚ ਕਹਿੰਦਾ 26 ਜਨਵਰੀ ਵਾਲੇ 'ਚ ਕੇਜਰੀਵਾਲ ਤੇ bhagwant mann ਨੇ ਫੋਟੋ ਲਾ ਲਈ ਸੀ ਆਪਦੀ। ਉਹ ਮੈਂ ਕਿਹਾ ਭਰਾ ਕਿੱਥੇ ਲਾ ਲਈ ਸੀ, ਦਿਖਾ ਤਾਂ ਦੇ। ਕੱਲ੍ਹ ਪਰਸੋਂ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਨਹੀਂ ਲੱਗੀ ਸੀ। ਮੈਂ ਕਿਹਾ ਹੁਣ ਦੱਸਗਾ ਭਲਾ ਕੀ ਹੋਇਆ। ਨਿੱਜੀ ਸੋਚ ਸੀ ਕਹਿੰਦੇ। ਲੈ ਹਾਏ ਓਏ ਰੱਬਾ, ਨਿੱਜੀ ਸੋਚਾਂ ਵਾਲੇ ਬਹੁਤ ਪਏ ਇੱਕ ਤਾਂ ਇੱਥੇ। ਉਹ ਬਣੇ ਨੇ ਆਪਣੇ ਰੋੜੇ, ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ। ਕੋਈ ਫੰਕਸ਼ਨ ਕਰ ਲਈਏ, ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ, ਉਹਨੇ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚ ਕਿਚ ਮੁਕਾਉਂਦੇ ਆ ਯਾਰ, ਆ ਜਾਓ ਉੱਥੇ ਲੁਧਿਆਣੇ ਡਿਬੇਟ ਕਰਦੇ ਹਾਂ 1 ਨਵੰਬਰ ਨੂੰ, ਕੋਈ ਨਹੀਂ ਆਇਆ ਉੱਥੇ। ਆਇਆ ਕੋਈ ਉੱਥੇ? ਤੁਸੀਂ ਦੇਖਿਆ ਹੋਣਾ ਸਾਰਾ, ਕੋਈ ਆਇਆ? ਕਿਉਂ ਨਹੀਂ ਆਏ? ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ ਫਿਰ। ਔਰ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ, ਪਹਿਲਾਂ ਤੋਂ ਪਤਾ। ਜਦੋਂ ਕੈਸਟਾਂ ਸੀਡੀਆਂ ਕਰਦਾ ਸੀ ਨਾ, ਉਦੋਂ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ। ਉਹ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜ੍ਹੀਆਂ ਤਾਂ ਇਹਨਾਂ ਨੇ ਖਾ ਲਈਆਂ।
ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਦੱਸੋ ਕਿਤੇ ਨਹੀਂ ਜਾਣ ਜੋਗੇ। ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ, ਸਿੱਧਾ ਹੀ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਜੀ। ਕੋਈ ਸਰਕਾਰੀ ਸਕੂਲ 'ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ, ਇਨਫਰਾਸਟ੍ਰਕਚਰ ਹੀ ਹੈ ਨਹੀਂ ਸੀ ਜੀ। ਇਸ ਵਕਤ ਆਪਣੇ 20,000 ਸਰਕਾਰੀ ਸਕੂਲ ਹੈ, ਇਸ ਵਕਤ 17-18 ਹਜ਼ਾਰ ਸਰਕਾਰੀ ਸਕੂਲਾਂ 'ਚ ਕੰਮ ਚੱਲ ਰਿਹਾ। ਕਿਸੇ ਦੀ ਚਾਰ ਦੀਵਾਰੀ ਬਣ ਰਹੀ ਹੈ, ਕਿਤੇ ਸਮਾਰਟ ਰੂਮ ਬਣ ਰਹੇ ਨੇ, ਕਿਤੇ ਬਾਥਰੂਮ ਬਣ ਰਹੇ ਨੇ, ਕਿਤੇ ਫਰਨੀਚਰ ਪਹੁੰਚ ਰਿਹਾ। ਹੁਣ ਜਾ ਕੇ ਠੀਕ ਕਰਨ ਲੱਗੇ ਜੀ। ਹੁਣ ਦੇਖੋ ਤੁਸੀਂ ਪ੍ਰਾਈਵੇਟ 'ਚੋਂ ਹਟਾ ਕੇ ਬੱਚਿਆਂ ਨੂੰ ਇੱਧਰਲੇ ਪਾਸੇ ਲਾਉਣ ਲੱਗ ਗਏ। ਹੁਣ ਸਾਡੇ ਕੋਲ ਗਿਣਤੀ ਆ ਗਈ, ਸਰਕਾਰੀ 'ਚ ਲਾਉਣ ਲੱਗ ਗਏ। ਹੁਣ ਯਕੀਨ ਬਣ ਗਿਆ। ਗੱਲ ਤਾਂ ਯਕੀਨ ਦੀ ਹੈ, ਦੇਖੋ ਵਿਸ਼ਵਾਸ ਦੀ ਹੈ ਗੱਲ ਤਾਂ। ਗੱਲ ਆ ਕੇ ਵਿਸ਼ਵਾਸ ਤੇ ਨਿਬੜ ਜਾਂਦੀ। ਸੋ ਇੱਕ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਸੋ ਇਹਨਾਂ ਨੂੰ ਦੁੱਕੀਆਂ ਨਾਲ ਯੱਕੇ ਮਾਰਨ ਦੀ ਆਦਤ ਪਈ ਹੋਈ ਹੈ, ਜਿਹੜੀ ਕਿ ਹੁਣ ਨਹੀਂ ਹੈ। ਬਸ ਇਹੀ ਸਭ ਤੋਂ ਵੱਡਾ ਉਹਨਾਂ ਦਾ ਅੰਦਰ ਉਹਨਾਂ ਨੂੰ ਟਿਕਣ ਨਹੀਂ ਦਿੰਦਾ ਕਿ ਆਮ ਘਰਾਂ ਦਾ ਮੁੰਡਾ ਇਸ ਕੁਰਸੀ ਤੇ ਕਿਵੇਂ ਪਹੁੰਚ ਗਿਆ। ਇੱਕ ਆਮ ਘਰ ਦਾ ਮੁੰਡਾ, ਆਮ ਘਰਾਂ ਦੇ ਮੁੰਡੇ ਉਹ MLA ਮੰਤਰੀ ਕਿਉਂ ਬਣ ਗਏ? ਬਸ ਅਸੀਂ ਹੀ ਬਣਦੇ ਹੁੰਦੇ ਹਾਂ, ਸਾਡੇ ਪੁੱਤ ਭਤੀਜੇ ਬਣਦੇ ਹੁੰਦੇ ਆ ਬਸ। ਆਹ ਦੁੱਖ ਹੈ ਜੀ, ਹੋਰ ਕੋਈ ਦੁੱਖ ਨਹੀਂ। ਔਰ ਇਹਦਾ ਕੋਈ ਇਲਾਜ ਹੈ ਨਹੀਂ। ਇਹ ਤੁਸੀਂ ਕੀਤਾ, ਇਹ ਕੰਮ ਤਾਂ ਤੁਸੀਂ ਕੀਤਾ ਨਾ। ਜਦੋਂ 22 ਦੇ ਵਿੱਚ ਜਦੋਂ ਰਿਜ਼ਲਟ ਆਏ ਤਾਂ ਐਡਾ ਵੱਡੇ ਵੱਡੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਸੀ ਸਾਰੇ ਥੱਲੇ। ਔਰ ਇੱਕ ਹੋਰ ਆਪਾਂ ਤਾਂ ਪਿੰਡਾਂ ਵਾਲੇ ਆ ਨਾ, ਦੇਸੀ ਆ ਆਪਾਂ ਤਾਂ, ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ, ਦੂਜਾ ਨਹੀਂ ਹੋਊਗਾ ਤੀਜਾ ਕਰ ਲਾਂਗੇ। ਲੀਡਰਾਂ ਦੇ ਜਵਾਕਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ। ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ, ਨਹੀਂ ਤਾਂ ਇਹਨਾਂ ਨੂੰ ਕੱਖ ਨਹੀਂ ਆਉਂਦਾ, ਇੱਕ ਦੂਜੇ 'ਚ ਵੱਜਦੇ ਫਿਰਦੇ ਰਹਿੰਦੇ ਨੇ। ਕਦੇ ਕੰਮ ਕੀਤਾ ਤਾਂ ਹੈ ਨਹੀਂ ਜੀ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ। ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਉਹੀ ਸਰਦਾਰੀਆਂ ਜਿਹੀਆਂ ਜਿੰਨੇ ਚਿਰ ਕਰਾਉਣੀ ਸੀ ਕਰਾ ਗਏ। ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ, ਖਜ਼ਾਨਾ ਸਾਡੇ ਕੋਲੇ ਹੈ ਤੇ ਮੂੰਹ ਖਜ਼ਾਨੇ ਦਾ ਜਨਤਾ ਵੱਲ ਨੂੰ ਹੈ। ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਤਾਈਓ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਖਰੀਦ ਰਹੇ ਹਾਂ, ਤਾਈਓ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫ੍ਰੀ ਹੋ ਰਹੀਆਂ ਨੇ, ਤਾਈਓ ਹਸਪਤਾਲਾਂ 'ਚ ਕਾਇਆ ਪਲਟ, ਐਕਸਰੇ ਮਸ਼ੀਨਾਂ, MRI ਮਸ਼ੀਨਾਂ ਲੱਗ ਰਹੀਆਂ ਨੇ, ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ। ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ, ਰਾਹ 'ਚ ਇੱਧਰ ਉੱਧਰ ਹੀ ਰਹਿ ਜਾਂਦੇ ਸੀ, ਉਦੋਂ ਤੱਕ ਨਹੀਂ ਪਹੁੰਚਦੇ ਸੀ। ਅਸੀਂ ਹੁਣ ਇੱਧਰੋਂ ਲਿਆਉਂਦੇ ਹਾਂ, ਇੱਧਰ ਛੱਡ ਦਿੰਦੇ ਹਾਂ, ਹੋਰ ਸਾਡਾ ਕੋਈ ਕੰਮ ਹੀ ਨਹੀਂ ਹੁਣ।
Subscribe to One India channel and never miss an update.